ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੋਟੀਆਂ ਕਲਾਂ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਤੁਹਾਡੇ ਵਾਸਤੇ ਦੋ ਐਨੀਮਲ ਲੈ ਕੇ ਆਏ ਆ ਜੀ, ਦੋਨੇ ਸੂਏ ਸਵਾਏ ਨਗ ਆ ਜੀ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦਿੰਦੇ ਆ, ਤਸੱਲੀ ਪਰਖ ਤੁਸੀਂ ਕਰਨੀ ਆ, ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਸਰਜੀਤ ਸਿੰਘ ਨਾਂ ਜੀ, ਪਿੰਡ ਚੋਟੀਆਂ ਕਲਾਂ।
ਮੋਬਾਈਲ ਨੰਬਰ ਜੀ।
ਚੁਰਾਨਵੇਂ ਛੇ ਚੁਤਾਲੀ ਉਨਾਹਠ ਪੰਜ ਸੌ ਬਾਈ।
ਠੀਕ ਹੈ ਬਾਈ, ਇੱਕ ਨੰਬਰ ਤੋਂ ਸ਼ੁਰੂ ਕਰ ਲਾਂਗੇ ਜੀ। ਸੂਆ ਵੀਰੇ ਕਿੰਨਵਾਂ ਸੂਈ ਹੈ ਜੀ?
ਇਹ ਦੂਜੇ ਸੂਏ ਸੂਈ ਵੀਰ ਜੀ।
ਕਦੋਂ ਸੂਈ ਹੈ ਜੀ?
ਇਹ ਪਰਸੋਂ ਰਾਤ ਨੂੰ ਸੂਈ ਆ।
ਬੱਚਾ ਕੀ ਹੈ ਜੀ?
ਵੱਛੀ ਮਗਰ ਆ।
ਕਿਹੜੇ ਸੀਮਨ ਦੀ ਪਤਾ?
ਪਤਾ ਨਹੀਂ ਜੀ, ਆਪਾਂ ਨੇ ਪੁੱਛਿਆ।
ਠੀਕ ਹੈ ਜੀ।
ਊਂ ਸੀਲ ਸਲੱਗ ਆ।
ਜੇ ਡਨ ਹੈ ਜੀ?
ਹਾਂਜੀ ਹਾਂਜੀ ਜੀ, ਐਨ ਜਮਾਂ।
ਕਿੰਨਾ ਭਾਂਡੇ 'ਚ ਬੌਲਾ ਪਾਉਂਦੀ ਹੈ ਬਾਈ?
ਅੱਠ ਕਿਲੋ ਆ ਜੀ ਹੁਣ ਜੇ।
ਜੋਕ ਕੇ ਦੇ ਦਾਂਗੇ।
ਹਾਂ, ਮੈਂ ਆਪਾਂ ਖਾਲੀ ਨਹੀਂ ਕੀਤੀ, ਅੱਠ ਕਿਲੋ ਹੈਗਾ ਤੇ ਵੱਧ ਵੀ ਦਸ ਵੀ ਹੋ ਸਕਦਾ, ਆਪਾਂ ਅੱਠ ਕਿਲੋ ਕਹਿ ਕੇ ਦੇਣੀ ਹੈ।
ਠੀਕ ਹੈ। ਦੋ ਟਾਈਮ ਦੋ ਟਾਈਮ ਚਾਰ ਟਾਈਮ ਚਵਾਈ ਕਰ।
ਦੂਜੇ ਸੂਏ ਸੂਈ, ਹਾਂ। ਹਾਂ, ਧਾਰਾਂ ਮਾਰ ਦਿੰਨਾ ਜੇ ਆਣੇ ਤਾਂ ਭਾਵੇਂ ਵੱਛੀ ਲਾ ਕੇ।
ਬਾ ਕੋਈ ਗੱਲ ਨਹੀਂ ਵੀਰੇ, ਬਰੋਬਰ ਖੜ ਜੇ। ਪਹਿਲਾਂ ਹਾਈਟ ਚੈੱਕ ਕਰੋ ਜੀ ਤੁਸੀਂ, ਵੈੜ ਦੀ ਚੈੱਕ ਕਰ ਸਕਦੇ ਹੋ। ਹਾਈਟ ਦੇ ਪੱਖ ਤੋਂ ਪੂਰੀ ਚੰਗੀ ਆ, ਸ਼ਾਈਨਿੰਗ ਵਾਲੀ ਸਕਿਨ ਤੋੜ ਕੇ ਦਿਖਾ ਦੀ ਵੀਰੇ ਨਾਲ ਦੀ ਨਾਲ। ਕੱਲ੍ਹ ਦੀ ਸੂਈ ਹੈ ਬਾਈ?
ਨਹੀਂ, ਪਰਸੋਂ ਸੂਈ ਹੈ, ਪਰਸੋਂ ਸੂਈ ਹੈ, ਪਰਸੋਂ ਸ਼ਾਮ ਨੂੰ ਸੂਈ।
ਪਰਸੋਂ ਦੀ, ਸੌਰੀ, ਪਰਸੋਂ ਦੀ ਸੂਈ ਆ। ਬੱਚਾ ਮਗਰ ਮਿਲ ਜਾਣੀ ਵੱਛੂ, ਜਿਹੋ ਜੀ ਆਪ ਬਰੀਡਡ ਆ ਜੀ ਉਹ ਜਾਂ ਮਗਰ ਬੱਚਾ ਵੀ ਟੌਪ ਦਾ ਆ ਜਾਂਦਾ। ਬਾਈ ਕਹਿੰਦਾ ਜੇਰ ਡਨ ਆ, ਜਿਹੜਾ ਨੈਟ ਬੋਲਾ ਤਿਆਰ ਆ ਜੀ ਉਹ ਅੱਠ ਕਿੱਲੋ ਆ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀ ਸੱਜਣ ਚਵਾਈ ਕਰ ਸਕਦਾ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ। ਬਾਕੀ ਅਡਰ ਕੁਆਲਿਟੀ ਚੰਗੀ ਹੈ ਜੀ। ਕਿੰਨਾ ਕੁ ਪਾਜੂ ਵੀਰੇ ਦੁੱਧ ਜੀ?
ਦੁੱਧ ਜੀ ਸੇਵਾ ਦਾ, ਆਪਾਂ ਐਵੇਂ ਨਹੀਂ ਕਹਿੰਦੇ ਵੀ ਇੰਨਾ ਪਾਜੂ, ਦੁੱਧ ਸੇਵਾ ਦੇ ਸਿਰ ਤੇ ਆ।
ਠੀਕ ਆ ਬਾਈ, ਠੀਕ ਆ ਜੀ, ਠੀਕ ਹੈ ਜੀ।
ਉਹ ਸੀਲ ਸਲਾਗਾ।
ਬਾਕੀ ਥਣਾਂ ਦੀ ਤੇ ਸੀਐਸ ਲੱਗ ਦੀ ਆਪਣੀ ਗਾਰੰਟੀ ਹੈ ਜੀ।
ਹਾਂ ਲੈ, ਜਿਵੇਂ ਮਰ ਹਾਂ ਜਮਾ ਓਕੇ, ਪੂਰ ਛੱਟੇ ਦੀ ਆਪਣੀ ਗਰੰਟੀ।
ਥਣਾਂ ਦੀ ਜਮਾ ਓਕੇ ਹੈ ਜੀ। ਠੀਕ ਆ। ਡਿਮਾਂਡ ਵੀਰੇ ਦੀ ਹੋ ਜੂ ਮਾਨਤਾਨ ਜੀ?
ਇਹ ਅੜਤਾਲੀ ਹਜ਼ਾਰ ਦੀ ਦੇ ਦਿਆਂਗੇ ਜੀ। ਮਾੜਾ ਮੋਟਾ ਜੀ, ਐਵੇਂ ਮੁੱਲ ਕਰਾਉਣ ਨੂੰ ਪਚਵੰਜਾ ਕਰਾ ਲਈਏ, ਸੱਠ ਕਰ ਲਈਏ, ਫਾਇਦਾ ਨਹੀਂ ਐਵੇਂ।
ਠੀਕ ਹੈ ਜੀ, ਠੀਕ ਹੈ ਬਾਈ। ਅੜਤਾਲੀ ਹਜ਼ਾਰ ਦੀ ਬਾਈ ਕਹਿੰਦਾ ਵੈੜ ਦੇ ਦਾਂਗੇ, ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਓ ਜੀ।
ਹਾਂ, ਉਹ ਪ੍ਰਿੰਟ ਪ੍ਰੁੰਟ ਸਹੀ ਆ, ਨਿੱਕੀ ਜੀ ਬੂਥੀ ਇਹਦੇ
ਰੰਗ ਪ੍ਰਿੰਟ ਚੰਗਾ, ਸ਼ਾਈਨਿੰਗ ਵਾਲੀ ਸਕਿਨ ਆ, ਕੱਦ ਕਾਠ ਚੰਗਾ।
ਆ, ਮਗਰ ਵੱਛੀ ਤੇ ਨਾੜੂਆ ਵਿਖਾ ਦਿਓ ਜੀ।
ਮਗਰ ਬੱਚਾ ਵੱਛੀ ਮਿਲ ਜਾਣੀ ਹੈ ਜੀ, ਇੱਕ ਨਗ ਨਾਲ ਇੱਕ ਨਗ ਫ੍ਰੀ, ਬੱਚੇ ਦਾ ਨਾੜੂਆ ਨਾਲ ਆ ਜੀ, ਚੈੱਕ ਕਰ ਸਕਦੇ ਹੋ ਜੀ।
ਆਹ ਲੈ, ਹਜੇ ਗਿੱਲੀ।
ਬੱਚੀ ਵੀ ਪੂਰੀ ਚੰਗੀ ਆ, ਮਗਰ ਆਪ ਵੀ ਕਰਮ ਵਾਲੀ ਚੰਗੀ ਆ ਤੇ ਮਗਰ ਵੱਛੀ ਵੀ ਚੰਗੀ ਆ। ਅੱਗੇ ਵੀਰੇ ਦੋ ਨੰਬਰ ਸੂਆ ਕਿੰਨਵਾਂ ਜੀ?
ਇਹ ਦੂਜੇ ਸੂਏ ਸੂਈ ਹੈ ਜੀ।
ਠੀਕ ਹੈ, ਕਦੋਂ ਸੂਈ ਹੈ ਜੀ?
ਇਹਨੂੰ ਅੱਜ ਹੋ ਗਏ ਪੰਜ ਸੱਤ ਦਿਨ, ਪੰਜ ਤਿੰਨ ਸੱਤ ਦਿਨ ਹੋ ਗਏ, ਪੰਜ ਦਿਨ, ਹਾਂ ਪੰਜ ਸੱਤ।
ਪੰਜ ਤੋਂ ਸੱਤ ਦਿਨ ਹੋ ਗਏ। ਠੀਕ ਆ ਬਾਈ। ਤੇ ਬੱਚਾ ਕੀ ਹੈ ਜੀ?
ਵੱਛੀ ਮਗਰ ਹੈ ਜੀ।
ਠੀਕ ਹੈ ਬਾਈ। ਕਿੰਨਾ ਦੁੱਧ ਤਿਆਰ ਹੈ ਜੀ?
ਦੁੱਧ ਜੀ ਆਪਣੇ ਕੋਲ ਪਰਸੋਂ ਆਈ ਹੈ ਤੇ ਦਸ ਕਿੱਲੋ ਹੈ ਜੀ।
ਜੋਕ ਕੇ ਦੇ ਦਾਂਗੇ।
ਹਾਂ, ਦੋ ਕਿਲੋ ਦਾਂਗੇ ਜੀ।
ਥਣਾਂ ਦੀ ਡਨ ਹੈ ਜੀ?
ਹਾਂ, ਥਾਣਾ ਜਾਣਾ।
ਠੀਕ ਹੈ ਜੀ। ਆ ਇੱਕ ਸਾਈਡ ਤੇ ਵੀਰੇ ਕਿਵੇਂ ਭਾਲਦੀ ਹੈ ਥੋੜੀ?
ਭਾਲ ਹੈ ਜੀ, ਭਾਲ ਪਾਈ ਫਿਰਦੀ ਆ।
ਠੀਕ ਹੈ ਜੀ, ਭੱਲ ਪਾਈ ਫਿਰਦੀ ਹੈ ਜੀ। ਤੋੜ ਕੇ ਦਿਖਾ ਦੀ। ਥਣਾਂ 'ਚ ਦੁੱਧ ਤਾਂ ਇੱਕੋ ਜਿਹਾ ਬਾਈ?
ਹਾਂ ਹਾਂ, ਦੁੱਧ ਇੱਕੋ ਜਿਹਾ ਜੀ।
ਠੀਕ ਹੈ ਜੀ। ਬਾਕੀ ਬਾਈ ਦੇ ਘਰੇ ਚੋ ਲਿਓ ਜੀ, ਦਸ ਕਿੱਲੋ ਦੋ ਟਾਈਮ ਚਾਰ ਟਾਈਮ ਚੋ ਸਕਦੇ ਆ ਜੀ।
ਹਾਂ, ਐਵੇਂ ਬਾਰਾਂ ਨਹੀਂ ਕਹਿਣਾ ਜੀ।
ਸੂਆ ਦੂਜਾ ਸੂਈ ਆ, ਪੰਜ ਸੱਤ ਦਿਨ ਸਮਾਂ ਬਾਈ ਦੱਸਦਾ ਕਿ ਸੂਈ ਨੂੰ ਹੋ ਗਿਆ ਜੀ। ਦਸ ਕਿੱਲੋ ਭਾਂਡੇ 'ਚ ਪਾ ਕੇ ਲੈ ਜਾਓ, ਦੋ ਟਾਈਮ ਚਾਰ ਟਾਈਮ ਛੇ ਟਾਈਮ ਚਵਾਈ ਕਰ ਲਓ। ਥੋੜ੍ਹੀ ਜਿਹੀ ਇੱਕ ਸਾਈਡ ਤੇ ਭਾਲਾ ਜੀ, ਤੁਹਾਨੂੰ ਚੈੱਕ ਵੀ ਕਰਾ ਦਿੰਦੇ ਆ ਜੀ, ਚੈੱਕ ਕਰ ਸਕਦੇ ਹੋ ਜੀ।
ਥਣ ਥੁਣ ਸਹੀ ਐ।
ਬਾਕੀ ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀਂ ਚਵਾਈ ਵਾਲਾ ਥਣ ਆ, ਚਾਰ ਹੀ ਥਣ ਆ, ਫੋਟ ਨਹੀਂ, ਸ਼ਾਂਕ ਨਹੀਂ ਕੋਈ। ਬੱਚਾ ਇਹਦੇ ਮਗਰ ਵੀ ਤੁਹਾਨੂੰ ਵੱਛੀ ਮਿਲ ਜਾਣੀ ਹੈ ਜੀ, ਇੱਕ ਨਗ ਨਾਲ ਇੱਕ ਨਗ ਫ੍ਰੀ ਹੋ ਜਾਣਾ। ਇਹਦੀ ਕੀ ਡਿਮਾਂਡ ਰਹਿਣ ਵਾਲੀ ਹੈ ਬਾਈ?
ਇਹ ਬਵੰਜਾ ਹਜ਼ਾਰ ਦੇ ਦਾਂਗੇ ਜੀ।
ਹੋ ਜੂ ਮਾਣ ਤਾਨ ਜੀ?
ਮਾੜਾ ਮੋਟਾ ਜੀ ਕਰ ਦਿਆਂਗੇ, ਉਹ ਸੀਲ ਸਲਾਗਾ ਜਿਵੇਂ ਮਰਜ਼ੀ।
ਠੀਕ ਹੈ ਜੀ।
ਲਓ
ਠੰਡੀ ਸੀਲ ਬਾਈ ਕਹਿੰਦਾ ਪੂਰੀ ਹੈ, ਬੇਫਿਕਰ ਹੋ ਜਾਓ, ਸੀਲ ਸਲੱਗ ਪੂਰੀ ਆ।
ਲਓ ਲਓ।
ਬਵੰਜਾ ਹਜ਼ਾਰ ਰੁਪਈਆ ਬਾਈ, ਬਵੰਜਾ ਹਜ਼ਾਰ ਰੁਪਈਆ ਬਾਈ ਕਹਿੰਦੇ ਇਹਦੀ ਡਿਮਾਂਡ ਆ ਜੀ, ਵਿੱਚੋਂ ਲੈਸ ਬਾਈ ਕਹਿੰਦਾ ਜ਼ਰੂਰ ਕਰ ਦਾਂਗੇ ਜੀ।
ਹਾਂਜੀ ਹਾਂਜੀ, ਲੈ ਦੇਖੋ ਜੀ। ਆ ਲਓ, ਵੱਛੀ ਛੱਡਣੀ, ਵੱਛੀ ਛੱਡ ਦਿੰਦੇ ਆ।
ਬਸ ਕੋਈ ਗੱਲ ਨਹੀਂ, ਧੰਨਵਾਦ ਵੀਰੇ। ਕੋਈ ਵੀ ਨਗ ਕਿਸੇ ਨੂੰ ਪਸੰਦ ਆਉਂਦਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।